ਓਹੋ, ਨੁਕਸਾਨ ਹੋ ਗਿਆ ਮਿੱਤਰੋ, ਨਟ ਤੋੜਤੇ। ਕਾ ਪਿਆ ਓ, ਲੈ ਕੇ ਜਾਈਂ ਚੱਕ ਕੇ, ਤੋੜਤੇ ਓਏ। ਦੋ ਟੁੱਟ ਗਏ।
ਹੁਣ ਇਹ ਬੰਦੇ ਦਾ ਕਮਾਲ ਹੈ ਕਿ ਟਰੈਕਟਰ ਦਾ?
ਇਹ ਪਤਾ ਨਹੀਂ ਦੋ ਕਿਹਦਾ ਹੈਗਾ, ਟਰੈਕਟਰ ਦਾ ਕਿ ਕਿਹਦਾ।
ਟਰੈਕਟਰ ਦਾ ਕਿ ਕਮਾਲ ਬੰਦੇ ਦਾ, ਦੱਸਿਓ ਮਹਾਰਾਜ। ਆਹ
ਤੋੜਿਆ ਨਟ ਹੀ, ਆਪਾਂ ਹੋਰ ਨਹੀਂ ਕੁਝ ਕਹਿ ਸਕਦੇ, ਪਰ ਵੀ ਨਟ ਦੋ ਤੋੜਨੇ ਉਹ ਵੀ ਕੋਈ ਮਾੜੀ ਧੀੜੀ ਗੱਲ ਨਹੀਂ। ਬਈ ਨਟ ਟੁੱਟ ਗਿਆ ਟਰੈਕਟਰ ਦੋ ਹਲਾਂ ਦੇ ਮੂਹਰੋਂ ਟੁੱਟਿਆ ਜਮਾ। ਫੁੱਲ ਸਿੱਟੀ ਲਈ ਆਉਂਦੇ ਸੀਗੇ, ਬਾਹਿਆ ਸੀਗਾ ਵਾਹਣ ਮਿੱਟੀ ਵਾਲਾ ਚੱਕੀ ਆਉਂਦੇ ਸੀਗੇ। ਦੱਸਿਓ ਬਾਈ ਕਿੱਥੇ ਕੀ ਗੱਲ ਹੋ ਗਈ ਬਈ, ਬੰਦੇ ਦੀ ਗਲਤੀ ਹੈ ਕਿ ਟਰੈਕਟਰ ਨੇ ਤਾਂ, ਪਰ ਕੀ ਕਰਨਾ।